ਮੈਂ ਅਕਸਰ ਲੋਕਾਂ ਨੂੰ ਭਵਿੱਖ ਦੀ ਚਿੰਤਾ ਕਰਦਿਆਂ ਵੇਖਿਆ। ਵੈਸੇ ਵੀ ਚਿੰਤਾ ਦਾ ਸੰਬੰਧ ਹੈ ਜਿਹੜਾ, ਉਹ ਹੈ ਹੀ ਫਿਊਚਰ ਦੇ ਨਾਲ, ਹੈ ਹੀ ਭਵਿੱਖ ਦੇ ਨਾਲ। ਔਰ ਜਿਹੜਾ ਸ਼ਿਕਵੇ ਦਾ ਸੰਬੰਧ ਹੈ, ਉਹ ਸਾਡੇ ਪਾਸਟ ਦੇ ਨਾਲ ਹੈ, ਬੀਤੇ ਸਮੇਂ ਦੇ ਨਾਲ ਹੈ। ਵਰਤਮਾਨ ਔਰ ਭਵਿੱਖ ਤੇ ਭੂਤ, ਇਹਨਾਂ ਤਿੰਨਾਂ ਦੇ ਸੰਬੰਧ ਵਿੱਚ ਮੈਂ ਕਿਸੇ ਵਕਤ ਫੇਰ ਤੁਹਾਡੇ ਸਾਹਮਣੇ ਕੋਈ ਇੱਕ ਵੀਡੀਓ ਲਿਆਵਾਂਗਾ। ਅੱਜ ਦਾ ਮੇਰਾ ਵਿਸ਼ਾ ਹੋਰ ਹੈ। ਭਵਿੱਖ ਦੀ ਚਿੰਤਾ ਅਕਸਰ ਮੈਂ ਕਰਦਿਆਂ ਲੋਕਾਂ ਨੂੰ ਵੇਖਿਆ ਹੈ ਤੇ ਥੋੜ੍ਹੀ ਬਹੁਤ ਵਿਉਂਤਬੰਦੀ, ਥੋੜ੍ਹੀ ਬਹੁਤ ਫਿਕਰਬੰਦੀ ਹੋਣੀ ਵੀ ਚਾਹੀਦੀ, ਮੈਂ ਭਵਿੱਖ ਵਿੱਚ ਬਣਨਾ ਕੀ ਹੈ, ਕਰਨਾ ਕੀ ਹੈ, ਕਿਉਂਕਿ ਤੁਰੋਗੇ ਵੀ ਤਾਂ ਹੀ, ਪੜ੍ਹੋਗੇ ਵੀ ਤਾਂ ਹੀ, ਮਿਹਨਤ ਕਰੋਗੇ ਵੀ ਤਾਂ ਹੀ। ਪਰ ਜਿਹੜਾ ਭਵਿੱਖ ਹੈ ਨਾ, ਉਹ ਤੁਹਾਡਾ ਵਰਤਮਾਨ ਦੀ ਬੁਨਿਆਦ ਦੇ ਉੱਤੇ ਉਸਰਦਾ ਹੈ। ਵਰਤਮਾਨ ਬੁਨਿਆਦ ਹੈ ਔਰ ਭਵਿੱਖ ਇਵੇਂ ਸਮਝ ਲਓ ਵੀ ਉਹਨਾਂ ਬੁਨਿਆਦਾਂ ਦੇ ਉੱਤੇ ਉਸਰਿਆ ਹੋਇਆ ਮਕਾਨ ਹੈ, ਇੱਕ ਮਹਿਲ ਹੈ। ਔਰ ਉਹ ਮਹਿਲ ਕਿਵੇਂ ਦਾ ਬਣਾਉਣਾ ਹੈ, ਇਹ ਤੁਹਾਡੇ ਉੱਤੇ ਗੱਲ ਢੁਕਦੀ ਹੈ। ਤੁਹਾਡਾ ਵਰਤਮਾਨ ਕਿਵੇਂ ਦਾ ਹੈ, ਬੁਨਿਆਦਾਂ ਕਿਵੇਂ ਦੀਆਂ ਭਰ ਰਹੇ ਹੋ। ਅੱਛਾ, ਜੇ ਬੁਨਿਆਦ ਹੋਵੇ ਕੱਚੀ ਤੇ ਮਕਾਨ ਕਿੰਨਾ ਕੁ ਉੱਚਾ ਉਸਾਰ ਸਕੋਗੇ? ਥੋੜ੍ਹੀ ਬੁਨਿਆਦ, ਥੋੜ੍ਹੀ ਪੱਕੀ ਬੁਨਿਆਦ ਦੇ ਉੱਤੇ ਇੱਕ ਕੁੱਲੀ ਪਾ ਲੋਗੇ, ਛੋਟੀ ਜਿਹੀ ਛੱਤ ਪਾ ਲੋਗੇ। ਜੇ ਦੋ ਮੰਜ਼ਲਾ ਮਕਾਨ ਬਣਾਉਣਾ ਹੈ ਤੇ ਆਰਕੀਟੈਕਟ ਕਹੇਗਾ, ਮਿਸਤਰੀ ਕਹੇਗਾ, ਬੁਨਿਆਦ ਹੋਰ ਪੱਕੀ ਚਾਹੀਦੀ। ਜੇ 5, 7, 10, 20 ਮੰਜ਼ਲਾ ਮੋਟਲ ਬਣਾਉਣਾ ਹੈ ਤੇ ਫਿਰ ਜਿਹੜਾ ਆਰਕੀਟੈਕਟ ਕਹੇਗਾ, ਇੰਜੀਨੀਅਰ ਕਹੇਗਾ ਵੀ ਇਹਦੀ ਬੁਨਿਆਦ ਇੰਨੀ ਚੌੜੀ ਹੋਵੇ, ਇੰਨੀ ਪੱਕੀ ਹੋਵੇ, ਇਸ ਮਟੀਰੀਅਲ ਦੇ ਨਾਲ ਬਣੀ ਹੋਵੇ, ਐਦਾਂ ਐਦਾਂ ਇਹਨੂੰ ਤਿਆਰ ਕੀਤਾ ਹੋਵੇ, ਫਿਰ ਭਾਵੇਂ 50 ਮੰਜ਼ਲਾ ਮਕਾਨ ਉਸਾਰ ਲਿਓ, ਫਿਰ ਕੋਈ ਡਰ ਨਹੀਂ। ਬੁਨਿਆਦ ਹੈ ਵਰਤਮਾਨ, ਮਕਾਨ ਹੈ ਤੁਹਾਡਾ ਫਿਊਚਰ। ਕਿਵੇਂ ਦੀ ਬੁਨਿਆਦ ਬਣਾ ਰਹੇ ਹੋ, ਤੁਹਾਡਾ ਫਿਊਚਰ ਉਵੇਂ ਦਾ ਬਣ ਜਾਏਗਾ। ਹੁਣ ਵੇਖੋ ਵੀ ਤੁਹਾਡਾ ਅੱਜ ਕੀ ਹੈ, ਤੁਹਾਡੇ ਅੱਜ ਦੇ ਉੱਤੇ ਤੁਹਾਡਾ ਕੱਲ੍ਹ ਉਸਰਨਾ ਹੈ, ਆਉਣ ਵਾਲਾ ਕੱਲ੍ਹ ਤੁਹਾਡੇ ਅੱਜ ਦੇ ਉੱਤੇ ਬਣਨਾ ਹੈ। ਇੱਕ ਐਗਜ਼ਾਮਪਲ ਦੇ ਦਿਆਂ ਵੀ ਸਮੇਂ ਸਿਰ ਘਿਓ ਖਾ ਰਿਹਾ ਹੈ ਕੋਈ ਬੰਦਾ, ਔਰ ਘਿਓ ਖਾ ਕੇ ਨਾਲ ਐਕਸਰਸਾਈਜ਼ ਕਰਦਾ ਹੈ, ਦੌੜ ਲਾਉਂਦਾ ਹੈ, ਜਿਮ ਦੇ ਅੰਦਰ ਜਾਂਦਾ ਹੈ, ਖੇਤਾਂ ਦੇ ਅੰਦਰ ਸਾਰਾ ਸਾਰਾ ਦਿਨ ਉਹ ਕਹੀ ਚਲਾਉਂਦਾ ਹੈ, ਅਖਾੜੇ ਦੇ ਅੰਦਰ ਉਹ ਘੋਲ ਕੁਸ਼ਤੀ ਕਰਦਾ ਹੈ, ਤੇ ਇਹਦਾ ਕੀ ਹਿਸਾਬ ਕਿਤਾਬ ਲਾਓਗੇ? ਮਤਲਬ ਇਹ ਹੀ ਹੈ ਨਾ ਵੀ ਖਿਡਾਰੀ ਬਣਨਾ ਚਾਹੁੰਦਾ ਹੈ, ਕਬੱਡੀ ਦਾ ਪਲੇਅਰ ਬਣਨਾ ਚਾਹੁੰਦਾ ਹੈ, ਪਹਿਲਵਾਨ ਬਣਨਾ ਚਾਹੁੰਦਾ ਹੈ, ਖਾ ਵੀ ਰਿਹਾ ਹੈ ਤੇ ਐਕਸਰਸਾਈਜ਼ ਵੀ ਕਰ ਰਿਹਾ ਹੈ, ਸਰੀਰ ਵੀ ਬਣਾ ਰਿਹਾ ਹੈ। ਸ਼ਿਕਵਾ ਹਮੇਸ਼ਾ ਉਹ ਬੰਦੇ ਕਰਦੇ ਨੇ ਜਿਨ੍ਹਾਂ ਨੇ ਅੱਜ ਨੂੰ ਸੰਭਾਲਿਆ ਨਹੀਂ। ਉਹਨਾਂ ਦੇ ਨਾਲ ਤੁਰਨ ਵਾਲੇ ਜਿਹੜੇ ਅੱਜ ਨੂੰ ਸੰਭਾਲਣ ਵਾਲੇ ਨੇ, ਉਹ ਉਹਨਾਂ ਨਾਲੋਂ ਨਿਕਲ ਜਾਂਦੇ ਨੇ ਅੱਗੇ, ਤੇ ਜਦੋਂ ਅੱਗੇ ਨਿਕਲ ਜਾਂਦੇ ਨੇ, ਪਿੱਛੇ ਰਹਿ ਚੁੱਕੇ ਦੇ ਕੋਲ ਫਿਰ ਹੁਣ ਇੱਕ ਹੀ ਗੱਲ ਬਚਦੀ ਏ, ਆਲੋਚਨਾ। ਤੇ ਆਲੋਚਨਾ ਉਹਦੀ ਜਿਹੜਾ ਅੱਗੇ ਨਿਕਲ ਗਿਆ। ਵੇਖੋ ਜੀ, ਇਹਦੇ ਪਿਓ ਨੇ ਇਹਦੀ ਬੜੀ ਮਦਦ ਕੀਤੀ, ਇਹਦੇ ਭਰਾ ਨੇ ਇਹਦੀ ਬੜੀ ਮਦਦ ਕੀਤੀ। ਭਾਈ, ਤੂੰ ਆਪਣੇ ਵਾਸਤੇ ਕੀ ਕੀਤਾ? ਐਕਸਰਸਾਈਜ਼ ਕੀਤੀ? ਕੋਈ ਮਿਹਨਤ ਕੀਤੀ? ਕੋਈ ਕਿਤਾਬਾਂ ਦੇ ਨਾਲ ਮਗਜ਼ਮਾਰੀ ਕੀਤੀ? ਕੋਈ ਸਮੇਂ ਸਿਰ ਪੜ੍ਹਿਆ? ਸਮੇਂ ਨੂੰ ਸੰਭਾਲਿਆ? ਸਾਰਾ ਸਾਰਾ ਦਿਨ ਚੁਟਕਲੇ ਗੋਸ਼ਟੀ ਦੇ ਅੰਦਰ ਤੇਰੇ ਦਿਨ ਬੀਤੇ। ਸੱਥ ਦੇ ਅੰਦਰ ਬਹਿ ਕੇ ਤਾਸ਼ ਖੇਡਦਾ ਰਿਹਾ, ਸਾਰਾ ਸਾਰਾ ਦਿਨ ਸ਼ਰਾਬ ਦੇ ਠੇਕਿਆਂ ਤੇ ਰੁਲਦਾ ਰਿਹਾ, ਸਾਰਾ ਸਾਰਾ ਦਿਨ ਧੱਕੇ ਖਾਂਦਾ ਰਿਹਾ, ਤੇ ਤੇਰੇ ਨਾਲ ਜਿਹੜੇ ਤੁਰਨ ਵਾਲੇ ਸੀ ਉਹ ਅੱਗੇ ਤੇ ਨਿਕਲਣਗੇ, ਕਿਉਂਕਿ ਮਿਹਨਤ ਕਰਦੇ ਰਹੇ ਤੇ ਸਮੇਂ ਦੀ ਸੰਭਾਲ ਕਰਦੇ ਰਹੇ। ਸਮੇਂ ਸਿਰ ਪੜ੍ਹਾਈ ਨਾ ਕੀਤੀ ਹੋਵੇ, ਕਮਾਈ ਨਾ ਕੀਤੀ ਹੋਵੇ, ਫਿਰ ਦੂਸਰਿਆਂ ਦੇ ਉੱਤੇ ਦੂਸ਼ਣ ਲਾ ਕੇ ਆਪਣੇ ਆਪ ਨੂੰ ਬੰਦਾ ਸਹੀ ਸਾਬਤ ਕਰਨ ਦਾ ਯਤਨ ਕਰਦਾ ਹੈ। ਸਮੇਂ ਸਿਰ ਕੀਤੀ ਪੜ੍ਹਾਈ ਤੁਹਾਨੂੰ ਇੱਕ ਮਕਾਮ ਤੇ ਲੈ ਜਾਏਗੀ। ਸਮਾਂ ਬੀਤਣ ਤੋਂ ਬਾਅਦ ਪੱਲੇ ਪਛਤਾਵਾ ਹੀ ਰਹਿ ਜਾਂਦਾ ਹੈ, ਹੋਰ ਕੁਝ ਵੀ ਨਹੀਂ। ਸਾਡਾ ਭਵਿੱਖ ਕਿੱਦਾਂ ਦਾ ਹੋਏਗਾ, ਕਿਸ ਤਰ੍ਹਾਂ ਦਾ ਹੋਏਗਾ, ਸਾਡੀਆਂ ਅੱਜ ਦੀਆਂ ਗਤੀਵਿਧੀਆਂ ਤੈਅ ਕਰਦੀਆਂ ਨੇ ਸਾਡਾ ਭਵਿੱਖ ਕਿੱਦਾਂ ਦਾ ਬਣੇਗਾ। ਮਕਾਨ ਦੀਆਂ ਬੁਨਿਆਦਾਂ ਤੈਅ ਕਰਦੀਆਂ ਨੇ ਮਕਾਨ ਕਿੱਦਾਂ ਦਾ ਬਣੇਗਾ। ਸਮੇਂ ਸਿਰ ਕਿਤਾਬਾਂ ਦੇ ਨਾਲ ਕੀਤੀ ਮਗਜ਼ਮਾਰੀ ਤੁਹਾਨੂੰ ਉਚਾਈ ਤੇ ਲਿਜਾ ਕੇ ਖੜ੍ਹਾ ਕਰ ਦਿੰਦੀ ਹੈ। ਇੰਜੀਨੀਅਰ ਬਣ ਜਾਂਦੇ ਹੋ, ਸਾਇੰਟਿਸਟ ਬਣ ਜਾਂਦੇ ਹੋ, ਡਾਕਟਰ ਬਣ ਜਾਂਦੇ ਹੋ, IPS, IAS ਬਣ ਜਾਂਦੇ ਹੋ, ਕੁਛ ਨਾ ਕੁਛ ਬਣ ਜਾਂਦੇ ਹੋ। ਤੇ ਜੇ ਸਮਾਂ ਨਹੀਂ ਸੰਭਾਲਿਆ, ਫਿਰ ਪਛੜ ਜਾਂਦੇ ਹੋ, ਤੇ ਪਛੜਨ ਤੋਂ ਬਾਅਦ ਕੋਲ ਸ਼ਿਕਵਾ ਰਹਿ ਜਾਂਦਾ ਹੈ ਤੇ ਕੋਲ ਆਲੋਚਨਾ ਰਹਿ ਜਾਂਦੀ ਵੀ ਫਲਾਣਾ ਬਣ ਗਿਆ ਤੇ ਮੈਂ ਪਿੱਛੇ ਕਿਉਂ ਰਹਿ ਗਿਆ। ਮੈਂ ਕੌਮੀ ਲੈਵਲ ਦੀ ਜੇ ਗੱਲ ਕਰਾਂ ਤੇ ਸਾਡੀ SGPC ਨੂੰ ਆਪਣੀ ਜਵਾਨੀ ਵਾਸਤੇ ਜੋ ਰਾਹ ਅਪਣਾਉਣੇ ਚਾਹੀਦੇ ਸਨ, ਉਹ ਘੱਟ ਅਪਣਾਏ ਜਾ ਰਹੇ ਨੇ। ਹੈ ਚਿੰਤਾ ਦਾ ਵਿਸ਼ਾ, ਪਰ ਜਿੰਨੀ ਚਿੰਤਾ ਕਰਨੀ ਚਾਹੀਦੀ ਸੀ ਸਾਡੇ ਲੀਡਰ ਸਾਹਿਬਾਨਾਂ ਨੂੰ, ਉਹ ਲੀਡਰ ਧਾਰਮਿਕ ਹੋਣ ਜਾਂ ਰਾਜਨੀਤਿਕ ਹੋਣ, ਜਵਾਨੀ ਨੂੰ ਲੈ ਕੇ ਜਿੰਨੀ ਚਿੰਤਾ ਕਰਨੀ ਚਾਹੀਦੀ ਸੀ, ਉਸ ਮਿਆਰ ਵਿੱਚ ਚਿੰਤਾ ਨਹੀਂ ਕੀਤੀ ਜਾ ਰਹੀ। ਉਸ ਮਿਆਰ ਦੇ ਅੰਦਰ ਪ੍ਰੋਗਰਾਮ ਨਹੀਂ ਦਿੱਤੇ ਜਾ ਰਹੇ, ਹੌਸਪੀਟਲ ਨਹੀਂ ਖੋਲ੍ਹੇ ਜਾ ਰਹੇ, ਸਕੂਲ ਨਹੀਂ ਖੋਲ੍ਹੇ ਜਾ ਰਹੇ, ਫੈਕਟਰੀਆਂ ਕੰਪਨੀਆਂ ਨਹੀਂ ਲਾਈਆਂ ਜਾ ਰਹੀਆਂ। ਬਸ ਰਾਜਨੀਤੀ ਦਾ ਅਖਾੜਾ ਬਣ ਕੇ, ਅੱਡਾ ਬਣ ਕੇ ਸਾਡੀ ਲੀਡਰਸ਼ਿਪ ਰਹਿ ਗਈ ਹੈ, ਹੋਰ ਇਸ ਤੋਂ ਅੱਗੇ ਕੁਝ ਵੀ ਨਹੀਂ। ਦੂਸਰੀ ਗੱਲ, ਜੇ ਸਾਧ ਬਾਬਿਆਂ ਵੱਲ ਵੇਖੀਏ, ਡੇਰੇ ਬਹੁਤ ਨੇ, ਪਰ ਕੀ ਡੇਰੇ ਬਣਾਉਣਾ ਹੀ ਸਾਡਾ ਮਕਸਦ ਹੈ? ਆਸ਼ਰਮ ਬਣਾਉਣਾ ਹੀ ਸਾਡਾ ਮਕਸਦ ਹੈ? ਕਮਰਿਆਂ ਦੀ ਉਸਾਰੀ ਕਰਨਾ ਹੀ ਸਾਡਾ ਮਕਸਦ ਹੈ? ਵੇਖੋ ਜੀ, ਪੰਜ ਮੰਜ਼ਲਾ ਡੇਰਾ ਬਣਾ ਲਿਆ ਹੈ, ਕੀ ਇਹੀ ਸਾਡਾ ਲਕਸ਼ ਹੈ? ਇਹਦੋਂ ਅੱਗੇ ਲਕਸ਼ ਨਹੀਂ? ਜੇ ਵਾਕਈ ਕੌਮ ਤੁਹਾਨੂੰ ਕੁਝ ਦੇ ਰਹੀ ਹੈ ਤੇ ਕੋਈ ਹੌਸਪੀਟਲ ਬਣਾ ਲਓ, ਯੂਨੀਵਰਸਿਟੀ ਬਣਾ ਲਓ, ਕਾਲਜ ਬਣਾ ਲਓ, ਬੱਚਿਆਂ ਦੇ ਉਚੇਰੀ ਵਿੱਦਿਆ ਦਾ ਪ੍ਰਬੰਧ ਕਰ ਦਿਓ, ਸਾਡੇ ਬੱਚੇ ਕੁਝ ਬਣ ਜਾਣ।
ਹੁਣ ਅਸੀਂ ਨਹੀਂ ਕਰ ਰਹੇ। ਮੇਰੀ ਗੱਲ ਨੂੰ ਬੜੀ ਦਿਆਨਤਦਾਰੀ ਦੇ ਨਾਲ ਸੋਚ ਕੇ, ਸੰਜੀਦਗੀ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਜਦੋਂ ਅਸੀਂ ਆਪਣਾ ਸਮਾਂ ਨਹੀਂ ਨਾ ਸੰਭਾਲਾਂਗੇ, ਆਉਣ ਵਾਲੇ ਸਮੇਂ ਦੇ ਅੰਦਰ ਕੁਝ ਸਾਲਾਂ ਬਾਅਦ ਅਸੀਂ ਲੋਅਰ ਕਲਾਸ ਦੇ ਜਾਂ ਮਿਡਲ ਕਲਾਸ ਦੇ ਵਰਕਰ ਬਣ ਕੇ ਰਹਿ ਜਾਵਾਂਗੇ ਤੇ ਜਿਹੜੇ ਸਾਡੇ ਸਿਰ ਦੇ ਉੱਤੇ ਅਪਰ ਕਲਾਸ ਵਾਲੇ ਅਫੀਸਰ ਜਨ ਬਹਿਣਗੇ, ਉਹ ਕੋਈ ਦੂਜੇ ਬਹਿਣਗੇ। ਤੇ ਫਿਰ ਅਸੀਂ ਸ਼ਿਕਵਾ ਕਰਾਂਗੇ, ਵੇਖੋ ਜੀ, ਇਹ ਫਲਾਣੀ ਸਟੇਟ ਤੋਂ ਆਇਆ, ਫਲਾਣੀ ਜਗ੍ਹਾ ਤੋਂ ਆਇਆ ਤੇ ਇਹ ਇੱਥੇ ਆਣ ਕੇ ਡੀਜੀਪੀ ਬਣ ਗਿਆ, ਆਈਏਐਸ ਬਣ ਗਿਆ, ਆਈਪੀਐਸ ਬਣ ਗਿਆ, ਅਫੀਸਰ ਬਣ ਗਿਆ, ਕਲੈਕਟਰ ਬਣ ਗਿਆ, ਡੀਸੀ ਬਣ ਗਿਆ, ਆਹ ਬਣ ਗਿਆ, ਉਹ ਬਣ ਗਿਆ। ਤੁਸੀਂ ਕਿਉਂ ਨਹੀਂ? ਤੁਸੀਂ ਸਮਾਂ ਨਹੀਂ ਸੰਭਾਲਿਆ। ਜੇ ਤੁਸੀਂ ਸਮਾਂ ਸੰਭਾਲਦੇ ਤੇ ਕੁਛ ਨਾ ਕੁਛ ਬਣ ਜਾਂਦੇ। ਤੁਸੀਂ ਸਮਾਂ ਸੰਭਾਲਿਆ ਨਹੀਂ, ਜਿਨ੍ਹਾਂ ਨੇ ਸਮਾਂ ਸੰਭਾਲਿਆ ਉਹ ਕੁਝ ਬਣ ਗਏ ਤੇ ਹੁਣ ਜਿਨ੍ਹਾਂ ਨੇ ਦੇਸ਼ ਚਲਾਉਣਾ ਹੈ, ਉਹ ਕਿਧਰੇ ਨਾ ਕਿਧਰੇ ਉਹਨਾਂ ਨੂੰ ਨਿਯੁਕਤੀ ਤੇ ਦੇਣਗੇ, ਨਿਯੁਕਤ ਤੇ ਕਰਨਗੇ। ਮੈਂ ਪਿਛਲੇ ਦਿਨਾਂ ਦੇ ਅੰਦਰ ਪੜ੍ਹ ਰਿਹਾ ਸਾਂ ਕਿ ਪੰਜਾਬ ਦੇ ਅੰਦਰ ਸੱਤ ਬੱਚੇ ਟੌਪ ਕਰਦੇ ਨੇ ਤੇ ਜਿਨ੍ਹਾਂ ਦੇ ਵਿੱਚੋਂ ਪੰਜ ਬੱਚੇ ਨੇ ਜਿਹੜੇ ਬਾਣੀਆਂ ਦੀ ਬਰਾਦਰੀ ਦੇ ਅੰਦਰੋਂ ਨੇ। ਸਾਡੇ ਹੀ ਭਰਾ ਨੇ, ਸਾਡੇ ਹੀ ਬੱਚੇ ਨੇ। ਬਾਣੀਆਂ ਬਰਾਦਰੀ ਕੋਈ ਗੈਰ ਥੋੜ੍ਹਾ ਹੈ, ਸਾਡੇ ਆਪਣੇ ਨੇ। ਪਰ ਉਹਨਾਂ ਦੇ ਵੱਡਿਆਂ ਨੇ ਸਿੱਖਿਆ ਦਿੱਤੀ, ਬੇਟਾ ਪੜ੍ਹੋ, ਪੜ੍ਹ ਕੇ ਕੁਝ ਬਣੋ। ਸੱਤ ਬੱਚੇ ਕਰਦੇ ਨੇ ਟੌਪ, ਉਹਨਾਂ ਵਿੱਚੋਂ ਪੰਜ ਬੱਚੇ ਬਾਣੀਆਂ ਬਰਾਦਰੀ ਦੇ ਅੰਦਰ ਨੇ। ਮੈਂ ਆਪਣੇ ਵੱਲੋਂ ਉਹਨਾਂ ਬੱਚਿਆਂ ਨੂੰ ਐਪਰੀਸ਼ੀਏਟ ਕਰਦਾ, ਬੱਚਿਆਂ ਨੂੰ ਸ਼ਾਬਾਸ਼ ਦੇਣਾ, ਉਹਨਾਂ ਦੇ ਮਾਂ-ਬਾਪ ਜਾਂ ਵੱਡੀਆਂ ਭੈਣਾਂ ਭਰਾਵਾਂ ਨੂੰ, ਭਰਜਾਈਆਂ ਨੂੰ ਐਪਰੀਸ਼ੀਏਟ ਕਰਦਾ, ਉਹਨਾਂ ਦਾ thanks ਕਰਦਾ ਜਿਨ੍ਹਾਂ ਨੇ ਬੱਚਿਆਂ ਨੂੰ ਚੰਗੇ ਰਾਹ ਲਈ ਪ੍ਰੇਰਿਆ। ਪਰ ਮੈਂ ਆਮ ਸਿੱਖ ਬੱਚਿਆਂ ਦੀ ਗਤੀ ਵੇਹਨਾ, ਇਹਨਾਂ ਦਾ ਚਾਲ ਚਲਨ ਵੇਹਨਾ, ਇਹਨਾਂ ਦੀਆਂ ਗਤੀਵਿਧੀਆਂ ਨੂੰ ਨੋਟ ਕਰਦਾ, ਬਸ ਹੁੱਲੜਬਾਜ਼ੀ, ਫੁਕਰਾਪੰਥੀ, ਹੋਰ ਇਸ ਤੋਂ ਸਿਵਾਏ ਕੁਝ ਵੀ ਨਹੀਂ। ਤੁਹਾਡਾ ਧਰਮ ਵੀ ਤਾਂ ਹੀ ਸਹੀ ਰੂਪ ਦੇ ਅੰਦਰ ਪਲੇਗਾ ਜੇ ਤੁਸੀਂ ਇਕਨੋਮਿਕਲੀ ਸਟਰੋਂਗ ਹੋਵੋਗੇ। ਕੋਈ ਅਫੀਸਰ ਬਣ ਜਾਓ, ਪੜ੍ਹ ਜਾਓ, ਲਿਖ ਜਾਓ, ਤੁਸੀਂ ਨਾ ਚਾਹੁੰਦਿਆਂ ਵੀ ਗੁਲਾਮ ਬਣ ਜਾਓਗੇ, ਗੁਲਾਮ। ਮੈਂ ਹੁਣੇ ਗੱਲ ਕਰ ਰਿਹਾ ਸਾਂ ਵੀ ਲੋਅਰ ਕਲਾਸ ਤੇ ਮਿਡਲ ਕਲਾਸ ਦੇ ਵਰਕਰ ਬਣ ਜਾਓਗੇ, ਅਫੀਸਰ ਤੁਹਾਡੇ ਸਿਰ ਤੇ ਕੋਈ ਹੋਰ ਹੋਏਗਾ ਤੇ ਗੁਲਾਮੀ ਨਾ ਹੋਈ ਤੇ ਹੋਰ ਕੀ ਹੋਈ? ਫਿਰ ਪਾਉਂਦੇ ਰਹੋ ਬਹਿ ਕੇ ਆਪਣੇ ਆਪ ਨੂੰ ਲਾਹਨਤਾਂ, ਆਪਣੇ ਬਜ਼ੁਰਗਾਂ ਨੂੰ ਲਾਹਨਤਾਂ ਪਾਉਂਦੇ ਰਹੋ। ਹੱਥ ਜੋੜ ਕੇ ਮੇਰੇ ਅੰਦਰ ਦੀ ਵੇਦਨਾ ਵਿੱਚੋਂ ਨਿਕਲਿਆ ਇੱਕ ਤਰਲਾ ਹੈ ਸਾਡੇ ਲੀਡਰ ਸਾਹਿਬਾਨਾਂ ਨੂੰ, ਜਥੇ ਸਾਹਿਬਾਨਾਂ ਨੂੰ, ਧਾਰਮਿਕ ਤੇ ਰਾਜਨੀਤਿਕ ਲੀਡਰਾਂ ਨੂੰ, ਆਪਣੇ ਬੱਚਿਆਂ ਦੇ ਭਵਿੱਖ ਲਈ ਕੋਈ ਫਿਕਰਮੰਦ ਹੋਵੋ। ਤੁਹਾਡੇ ਹੱਥ ਵਾਗਡੋਰ ਦਿੱਤੀ ਹੈ ਤੇ ਜਿਹਦੇ ਹੱਥ ਵਾਗਡੋਰ ਹੋਵੇ ਨਾ, ਉਹਨੂੰ ਆਪਣਾ ਪਰਿਵਾਰ ਚੰਗੇ ਢੰਗ ਦੇ ਨਾਲ ਸੰਭਾਲਣਾ ਚਾਹੀਦਾ ਹੈ। ਜੇ ਪਰਿਵਾਰ ਦੀ ਸਹੀ ਸੰਭਾਲ ਪਰਿਵਾਰ ਦਾ ਮੁਖੀਆ ਨਾ ਕਰ ਪਾਏ, ਪਰਿਵਾਰ ਪਤਨ ਵਿੱਚ ਚਲਾ ਜਾਏ, ਪਰਿਵਾਰ ਖੱਡ ਵਿੱਚ ਚਲਾ ਜਾਏ, ਤੇ ਸਾਰਾ ਪਿੰਡ, ਇਲਾਕਾ, ਰਿਸ਼ਤੇਦਾਰ ਮੁਖੀਏ ਨੂੰ ਲਾਹਨਤ ਪਾਉਂਦੇ ਨੇ, ਮੁਖੀਏ ਨੂੰ।
ਇਹਨਾਂ ਦਾ ਪਿਓ ਜੁਆਰੀ ਸੀ, ਇਹਨਾਂ ਦਾ ਪਿਓ ਸ਼ਰਾਬੀ ਸੀ, ਇਹਨਾਂ ਦਾ ਪਿਓ ਅਯਾਸ਼ ਸੀ, ਬਦਮਾਸ਼ ਸੀ। ਆਪ ਤੇ ਖਾ ਪੀ ਕੇ ਉਜਾੜ ਪੁਜਾੜ ਕੇ ਚਲਾ ਗਿਆ, ਬੱਚੇ ਰੁਲਣ ਵਾਸਤੇ ਛੱਡ ਗਿਆ। ਲੀਡਰ ਸਾਹਿਬਾਨੋ, ਵਾਰ-ਵਾਰ ਤਰਲਾ ਹੈ, ਵਾਰ-ਵਾਰ ਤਰਲਾ ਹੈ, ਬੱਚਿਆਂ ਦੇ ਫਿਊਚਰ ਬਾਰੇ ਸੋਚੋ, ਜਵਾਨੀ ਦੇ ਭਵਿੱਖ ਬਾਰੇ ਸੋਚੋ। ਫੁਕਰਾਪੰਥੀ ਦੇ ਅੰਦਰ, ਹੁੱਲੜਬਾਜ਼ੀ ਦੇ ਅੰਦਰ ਉਲਝ ਕੇ ਮਰਨ ਤੇ ਮਾਰਨ ਵਾਲੇ ਨਾ ਬਣ ਜਾਣ। ਕੁਛ ਇਹ ਬਣ ਪਾਉਣ, ਤੁਹਾਡਾ ਨਾਂ ਉੱਚਾ ਕਰ ਪਾਉਣ, ਵਰਲਡ ਲੈਵਲ ਦੇ ਉੱਤੇ ਇਹਨਾਂ ਦੇ ਪੱਲੇ ਕੁਝ ਆਵੇ। ਬੱਚਿਆਂ ਦੇ ਭਵਿੱਖ ਦੀ ਸੋਚੋ। ਹੁਣ ਮੈਨੂੰ ਪਤਾ ਹੈ ਕਿ ਅਗਲੀ ਗੱਲ, ਅਗਲਾ ਕਮੈਂਟ ਕੀ ਆਏਗਾ। ਵੇਖੋ ਜੀ, ਵਰਲਡ ਲੈਵਲ ਤੇ ਸਾਡਾ ਨਾਮ ਬੜਾ ਹੈ, ਪਰ ਜਿੰਨੀ ਰੇਸ਼ੋ ਦੇ ਅੰਦਰ ਹੋਣਾ ਚਾਹੀਦਾ, ਉਨੀ ਰੇਸ਼ੋ ਦੇ ਅੰਦਰ ਨਹੀਂ ਹੈ। ਜਿੰਨੇ ਮਿਆਰ ਵਿੱਚ ਹੋਣਾ ਚਾਹੀਦਾ ਹੈ, ਪਰਸੈਂਟੇਜ ਵਿੱਚ ਹੋਣਾ ਚਾਹੀਦਾ ਹੈ, ਉਨੇ ਪਰਸੈਂਟੇਜ ਵਿੱਚ ਨਹੀਂ ਹੈ। ਇਸ ਕਰਕੇ ਰਿਕੁਐਸਟ ਹੈ, ਪੜ੍ਹੋ, ਸਮਾਂ ਸੰਭਾਲੋ, ਬੁਨਿਆਦ ਬਣਾਓ, ਤਾਂ ਕਿ ਆਉਣ ਵਾਲੇ ਕੱਲ੍ਹ ਨੂੰ ਤੁਹਾਡਾ ਕੁਝ ਚੰਗਾ ਬਣ ਸਕੇ।